ਵੱਖ-ਵੱਖ ਬਲਾਕਾਂ ਦੇ BO ਸਾਹਿਬਾਨ ਅਤੇ ਪਿੰਡ ਦੇ ਅਧਿਆਪਕ ਸਾਥੀਓ ਅਤੇ ਵੱਖ-ਵੱਖ ਬਲਾਕਾਂ ਤੋਂ ਆਏ ਅਧਿਆਪਕ ਸਾਥੀਆਂ ਦਾ ਵੀ ਮੈਂ ਧੰਨਵਾਦ ਕਰਦਾ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਸਾਡੇ ਪਿੰਡ ਦੇ ਵਿੱਚ ਇਹ ਸੁਨੇਹਾ ਦਿੱਤਾ ਕਿ ਆਪਣੇ ਬੱਚਿਆਂ ਨੂੰ ਪ੍ਰਾਈਵੇਟ ਸਕੂਲਾਂ ਦੇ ਵਿੱਚ ਪੜ੍ਹਾਉਣ ਦੀ ਬਜਾਏ ਆਪਾਂ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਈਏ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਪ੍ਰਾਈਵੇਟ ਸਕੂਲਾਂ ਦੇ ਨਾਲੋਂ ਅੱਜ ਕੱਲ੍ਹ ਕੋਈ ਵੀ ਇਹੋ ਜਿਹੀ ਫੈਸਿਲਿਟੀ ਹੈ ਨਹੀਂ ਜਿਹੜੀ ਨਾ ਮਿਲਦੀ ਹੋਵੇ। ਬੱਚਿਆਂ ਨੂੰ ਮਿਡ ਡੇ ਮੀਲ ਵੀ ਹਰ ਰੋਜ਼ ਬੜੇ ਵਧੀਆ ਢੰਗ ਨਾਲ ਸਾਰੇ ਸਕੂਲਾਂ ਦੇ ਵਿੱਚ ਦਿੱਤਾ ਜਾਂਦਾ। ਅਧਿਆਪਕ ਵੀ ਪ੍ਰਾਈਵੇਟ
ਸਥਿਤੀ ਹੈ, ਹੋਰ ਵੀ ਸੁਧਰੇਗੀ, ਕਿਉਂਕਿ ਇਹ ਟੀਚਰ ਬਹੁਤ ਹੀ ਪੜ੍ਹੇ ਲਿਖੇ ਹਨ, ਬਹੁਤ ਵੈਲ ਕੁਆਲੀਫਾਈਡ ਹਨ, ਜਿਹਦੇ ਨਾਲ ਬੱਚਿਆਂ ਨੂੰ ਟੀਚਰ ਮਿਲੇਗਾ। ਟੀਚਰਸ ਨੂੰ ਬੱਚੇ ਵੀ ਮਿਲਣੇ ਅਤੀ ਜ਼ਰੂਰੀ ਹਨ। ਬੱਚਿਆਂ ਲਈ ਤਾਂ ਟੀਚਰ ਆ ਰਹੇ ਹਨ, ਪਰ ਟੀਚਰਾਂ ਕੋਲ ਵੀ ਵੱਧ ਤੋਂ ਵੱਧ ਬੱਚੇ ਹੋਣ ਤਾਂ ਜੋ ਆਪਣੇ ਗਿਆਨ ਦਾ ਭੰਡਾਰ ਉਹਨਾਂ ਬੱਚਿਆਂ ਤੱਕ ਦੇਣ। ਸੋ ਜਿੰਨੇ ਵੀ ਇੱਥੇ ਮਾਪੇ ਬੈਠੇ ਹਨ, ਮੇਰੀ ਗੁਜ਼ਾਰਿਸ਼ ਹੈ, ਤੁਸੀਂ ਆਪਣੇ ਬੱਚਿਆਂ ਨੂੰ ਤਾਂ ਇਸ ਸਕੂਲ 'ਚ ਪੜ੍ਹਾ ਹੀ ਰਹੇ ਹੋ, ਆਪਣੇ ਆਂਢ ਗੁਆਂਢ, ਆਪਣੇ ਰਿਸ਼ਤੇਦਾਰੀ ਵਿੱਚ ਇਹ ਅਪੀਲ ਕਰੋ ਕਿ ਪ੍ਰੀ ਪ੍ਰਾਇਮਰੀ ਤੋਂ ਲੈ ਕੇ 12ਵੀਂ ਤੱਕ ਦੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਦਾਖਲ ਕਰਵਾਓ। ਹੁਣ ਸਰਕਾਰੀ ਸਕੂਲ ਉਹ ਸਕੂਲ ਨਹੀਂ ਰਹੇ ਜਿਹੜੇ ਅੱਜ ਤੋਂ ਕੋਈ 25-30 ਸਾਲ ਪਹਿਲਾਂ ਹੁੰਦੇ ਸੀ। ਹੁਣ ਸਰਕਾਰੀ ਸਕੂਲਾਂ ਵਿੱਚ ਹਰ ਉਹ ਸੁਵਿਧਾ ਹੈ ਜੋ ਪ੍ਰਾਈਵੇਟ ਸਕੂਲਾਂ ਵਿੱਚ ਹੈ ਤੇ ਪ੍ਰਾਈਵੇਟ ਸਕੂਲਾਂ ਨਾਲੋਂ ਵੱਧ ਕੁਆਲੀਫਾਈਡ ਟੀਚਰ ਜਿਹੜੇ ਹਨ, ਉਹ ਸਰਕਾਰੀ ਸਕੂਲਾਂ ਵਿੱਚ ਹਨ। ਤੇ ਟੀਚਰਸ ਨੂੰ ਮੇਰੀ ਇਹ ਗੁਜ਼ਾਰਿਸ਼ ਹੈ ਕਿ ਤੁਸੀਂ ਡੋਰ ਟੂ ਡੋਰ ਕੈਂਪੇਨ ਕਰੋ, ਲੋਕਾਂ ਕੋਲ ਜਾਓ, ਉਹਨਾਂ ਨੂੰ ਮਿਲੋ, ਉਹਨਾਂ ਨੂੰ ਆਪਣੀਆਂ ਵਿਸ਼ੇਸ਼ਤਾਵਾਂ, ਆਪਣੇ ਸਕੂਲਾਂ ਵਿੱਚ ਜੋ ਚੱਲ ਰਿਹਾ ਹੈ ਉਹਦੇ ਤੋਂ ਜਾਣੂ ਕਰਵਾਓ, ਤਾਂ ਜੋ ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਆਪਣੇ ਇਹਨਾਂ ਸਕੂਲਾਂ ਵਿੱਚ ਆਉਣ ਤੇ ਪ੍ਰਾਈਵੇਟ ਸਕੂਲਾਂ ਹੱਥੋਂ ਹੋ ਰਹੀ ਲੁੱਟ ਖਸੁੱਟ ਤੋਂ ਬਚ ਸਕਣ। Thank you very much.
ਸਹਿਮਤੀ ਲੈ ਕੇ ਆਪ ਜੀ ਨੂੰ ਯਕੀਨ ਦਿਵਾਉਣਾ ਕਿ ਜਿੰਨਾ ਵੀ ਸਾਨੂੰ 10% ਹੈਲੋ ਵਾਧੇ ਦਾ ਟੀਚਾ ਦਿੱਤਾ, ਉਹ ਅਸੀਂ ਪੂਰਾ ਕਰਕੇ ਦੇਵਾਂਗੇ।
15 ਸਰ, 10 ਨਹੀਂ, 10 ਨਹੀਂ, 15% ਹੈ ਜੀ। ਸੁਣ ਲਓ ਸਾਰੇ ਜਣੇ, 15, 10 ਨਹੀਂ।
ਧੰਨਵਾਦ ਜੀ।
15% ਦਾ ਟਾਰਗੇਟ ਹੈ।
ਠੀਕ ਹੈ ਜੀ, ਠੀਕ ਹੈ ਜੀ। 15।
15।
ਦੱਸੋ ਜੀ।
ਹਾਂ, ਕੋਈ 20 ਕਰ ਦੇਵੇ, 25 ਕਰ ਦੇਵੇ, 50 ਕਰ ਦੇਵੇ।
ਬਲਾਕ ਦੋਰਾਹੇ ਵਾਲੇ।
ਹਾਂ, ਉਹ ਅੱਗੇ ਜਿੱਦਾਂ ਕਰ ਦੋ, ਉਹ ਤੁਹਾਡੀ ਹਿੰਮਤ ਆ।
ਘੱਟ ਤੋਂ ਘੱਟ 15% ਵਾਲਾ ਜਿਹੜਾ ਉਹ ਯਕੀਨ ਆ ਤੇ ਆਪਣੇ ਆਪ ਅਧਿਆਪਕਾਂ ਨੇ ਮੈਡਮ ਜੀ ਨੂੰ ਯਕੀਨ ਦਵਾਤਾ। ਚਲੋ ਪਹਿਲਾਂ ਜਿਹੜਾ ਦੱਸਦਾ ਸੀ ਮੈਂ ਗਲਤ ਹੋ ਗਿਆ, ਤਾਂ 15 ਦਾ ਪੂਰਾ ਕਰਕੇ ਆਪ ਜੀ ਨੂੰ ਵਧੀਆ ਬਲਾਕ ਹੋਣ ਦਾ ਸਬੂਤ ਪੇਸ਼ ਕਰਾਂਗੇ। ਮੈਂ ਆਪਣੇ ਵੱਲੋਂ, ਸਮੁੱਚੀ ਟੀਮ ਵੱਲੋਂ ਇੱਥੇ ਆਉਣ ਤੇ ਸਤਿਕਾਰਯੋਗ ਮੈਡਮ ਜੀ, DRC Manmeetpal ਜੀ, BPO Sardar Gurpreet Singh ji ਤੇ ਉਹਨਾਂ ਦੇ ਨਾਲ ਬਲਾਕ ਡੇਹਲੋਂ ਦੇ CHT ਸਾਹਿਬਾਨ, ਸਕੂਲ ਮੁਖੀ ਅਤੇ ਜਿੰਨੇ ਵੀ ਜ਼ਿਲ੍ਹੇ ਦੇ ਵਿੱਚ ਦਾਖਲਾ ਕਮੇਟੀ ਦੇ ਨਾਲ ਆਏ ਹੋਏ ਸਾਰੇ ਹਾਜ਼ਰੀਨ ਸਾਥੀਆਂ ਦਾ ਨਿੱਘਾ ਸਵਾਗਤ, ਜੀ ਆਇਆਂ ਨੂੰ, ਧੰਨਵਾਦ ਕਰਦਾ ਅਤੇ ਇੱਕ ਵਾਰ ਤੋਂ ਫੇਰ ਤੁਹਾਨੂੰ ਇਹ ਯਕੀਨ ਦਿਵਾਉਂਦੇ ਹਾਂ ਕਿ ਸਾਨੂੰ ਜਿਹੜਾ ਮਿਲਿਆ ਹੋਇਆ ਟੀਚਾ ਉਹ ਅਸੀਂ ਸਮੇਂ ਸਿਰ ਪੂਰਾ ਕਰਾਂਗੇ। ਤੇ ਇਸ ਤੋਂ ਇਲਾਵਾ ਇੱਥੇ ਪਹੁੰਚੇ ਹੋਏ ਮੇਰੇ ਬਲਾਕ ਦੇ ਅਧਿਆਪਕ, ਸਕੂਲ ਮੁਖੀ ਅਤੇ ਉਹਨਾਂ ਦੇ ਨਾਲ ਆਏ ਕਮੇਟੀ ਮੈਂਬਰਾਂ, ਉਹਨਾਂ ਨੂੰ ਇਹ ਅਪੀਲ ਕਰਦਾ ਕਿ ਜਿੰਨਾ ਵੀ ਆਪਣੇ ਕੋਲੇ ਵਧੀਆ ਇਨਫਰਾਸਟਰਕਚਰ ਹੈ, ਬਿਲਡਿੰਗਾਂ ਨੇ, ਡੈਸਕਾਂ ਨੇ, ਇਹ ਚੀਜ਼ਾਂ ਤਾਂ ਹੀ ਸੋਹਣੀਆਂ ਨੇ, ਇਹ ਤਾਂ ਹੀ ਸਫਲ ਨੇ ਜੇ ਸਾਡੇ ਕੋਲੇ ਵਿਦਿਆਰਥੀ ਨੇ। ਤੁਹਾਨੂੰ ਹਾਜ਼ਰੀਨ ਕਮੇਟੀ ਮੈਂਬਰ, SMC ਮੈਂਬਰਾਂ ਜਾਂ ਪੰਚ ਸਰਪੰਚ ਇਸ ਪਿੰਡ ਦੇ ਅਤੇ ਬਾਹਰੋਂ ਆਏ ਹੋਏ ਸਾਰਿਆਂ ਨੂੰ ਮੁੜ ਇਹ ਅਪੀਲ ਕਰਦਾ ਤੇ ਸਮੁੱਚੇ ਹਾਜ਼ਰੀਨ ਸਟੇਜ ਤੇ ਜਿੰਨੇ ਵੀ ਜ਼ਿਲ੍ਹੇ ਦੀ ਦਾਖਲਾ ਕਮੇਟੀ ਉਹਨਾਂ ਵੱਲੋਂ ਤੇ ਆਪਣੇ ਵੱਲੋਂ ਇਹੀ ਅਪੀਲ ਕਰੂੰਗਾ ਕਿ ਆਪਣੇ ਬੱਚਿਆਂ ਨੂੰ ਤੇ ਪਿੰਡ ਦਿਆਂ ਨੂੰ ਤੇ ਉਹਨਾਂ ਨੂੰ ਇੱਥੇ ਦਾਖਲਾ ਕਰਾਓ ਤਾਂ ਜੋ ਆਪਾਂ ਜਿਹੜਾ ਅਸੀਂ ਉਸ ਮਿਲੇ ਹੋਏ ਟੀਚੇ ਨੂੰ ਪੂਰਾ ਕਰ ਸਕੀਏ।
ਇੰਡੀਆ ਵਿੱਚ ਸਵਾਗਤ ਹੈ ਜੀ। ਅੱਜ ਆਪਾਂ ਖੜ੍ਹੇ ਹਾਂ ਸਰਕਾਰੀ ਪ੍ਰਾਇਮਰੀ ਸਕੂਲ ਘਡਾਣੀ ਕਲਾਂ ਵਿਖੇ, ਜਿੱਥੇ ਬਲਾਕ ਅਫਸਰ ਅਤੇ ਮੈਡਮ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਰਵਿੰਦਰ ਕੌਰ ਜੀ ਅਤੇ ਸਮੂਹ ਸਟਾਫ, ਬਲਾਕ ਦਾ ਸਟਾਫ ਅਤੇ ਬੱਚਿਆਂ ਦੇ ਮਾਤਾ ਪਿਤਾ ਪਹੁੰਚੇ ਨੇ। ਹਾਂਜੀ, ਕੀ ਮੈਸੇਜ ਹੈ ਜੀ ਅੱਜ ਆਪਣੇ ਪਿੰਡ ਘਡਾਣੀ ਕਲਾਂ ਪਹੁੰਚੇ ਹੋ?
ਮੈਂ ਪਹਿਲਾਂ ਤਾਂ ਆਪਣੇ ਵੱਲੋਂ, ਆਪਣੇ ਬਲਾਕ ਵੱਲੋਂ ਅਤੇ ਸਮੁੱਚੀ ਟੀਮ ਵੱਲੋਂ ਤੁਹਾਡਾ ਸਮੁੱਚੇ ਤੌਰ 'ਤੇ ਇੱਥੇ ਆਉਣ 'ਤੇ ਸਵਾਗਤ ਕਰਦਾ, ਜੀ ਆਇਆਂ ਕਹਿਣਾ। ਜਿਹੜਾ ਅੱਜ ਦਾ ਇਹ ਪ੍ਰੋਗਰਾਮ ਸੀਗਾ, ਇਹ ਪੰਜਾਬ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਜਿਹੜੀ ਦਾਖਲਾ 2025-26 ਨਵੇਂ ਸੈਸ਼ਨ ਦਾ ਦਾਖਲਾ ਸ਼ੁਰੂ ਹੋਣ ਜਾ ਰਿਹਾ, ਉਹਦਾ ਰਸਮੀ ਤੌਰ 'ਤੇ ਉਦਘਾਟਨ ਕਰਨ ਲਈ ਸਾਡੇ ਸਤਿਕਾਰਯੋਗ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਸ਼੍ਰੀਮਤੀ ਰਵਿੰਦਰ ਕੌਰ ਜੀ ਅਤੇ ਸਮੁੱਚੀ ਦਾਖਲਾ ਟੀਮ ਬਲਾਕ ਦੋਰਾਹਾ ਵਿੱਚ ਪਹੁੰਚੀ ਸੀ। ਇਹ ਜਿਹੜਾ ਫੰਕਸ਼ਨ ਤੁਸੀਂ ਅਟੈਂਡ ਕੀਤਾ, ਉਹਦੇ ਸੰਬੰਧ ਵਿੱਚ ਹੋਇਆ ਸੀ।
ਹਾਂਜੀ, ਇਹ ਡਿਪਾਰਟਮੈਂਟ ਵੱਲੋਂ ਤੇ ਸਰਕਾਰ ਵੱਲੋਂ ਦਾਖਲਾ ਮੁਹਿੰਮ ਦੇ ਤਹਿਤ ਇਹ ਕੈਂਪੇਨ ਚੱਲ ਰਹੀ ਹੈ ਜੀ, ਐਨਰੋਲਮੈਂਟ ਡਰਾਈਵ, ਜਿਹਦੇ ਤਹਿਤ ਕੱਲ੍ਹ ਜ਼ਿਲ੍ਹਾ ਪੱਧਰੀ ਸਮਾਗਮ ਹੋਏ ਆ, ਚਾਰ ਬਲਾਕਸ ਦੇ ਵਿੱਚ ਚੱਲੇ ਤੇ ਅੱਜ ਇਹ ਸਾਡਾ ਹੁਣ ਅੱਜ ਸਵੇਰ ਤੋਂ ਪੰਜਵਾਂ ਬਲਾਕ ਆ, ਜਿਹਦੇ ਵਿੱਚ ਅਸੀਂ ਇੱਥੇ ਬਲਾਕ ਦੋਰਾਹਾ ਦੇ ਵਿੱਚ ਪਹੁੰਚੇ ਆ। ਆਮ ਇਲਾਕਾ ਨਿਵਾਸੀਆਂ ਨੂੰ ਇੱਥੇ ਇਕੱਠਾ ਕੀਤਾ ਗਿਆ, ਸਕੂਲ ਦੇ ਟੀਚਰਸ ਨੂੰ ਇਕੱਠਾ ਕੀਤਾ ਗਿਆ ਕਿ 2025-26 ਦੇ ਲਈ ਜਿਹੜਾ ਹੈਗਾ ਲੋਕ ਆਪਣੇ ਬੱਚਿਆਂ ਨੂੰ, ਵੱਧ ਤੋਂ ਵੱਧ ਬੱਚਿਆਂ ਨੂੰ ਸਰਕਾਰੀ ਸਕੂਲ ਦੇ ਵਿੱਚ ਦਾਖਲ ਕਰਵਾਉਣ, ਪ੍ਰਾਈਵੇਟ ਸਕੂਲਾਂ ਤੋਂ ਬੱਚੇ ਲੈ ਕੇ ਆਉਣ ਤੇ ਜਿਹੜੇ ਆਊਟ ਆਫ ਸਕੂਲ, ਜਿਹੜੇ ਬੱਚੇ ਅੱਜ ਤੱਕ ਕਦੇ ਸਕੂਲ ਨਹੀਂ ਗਏ ਜਾਂ ਪੜ੍ਹਾਈ ਵਿੱਚੇ ਛੱਡ ਚੁੱਕੇ ਆ, ਉਹਨਾਂ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਦਾਖਲ ਕਰਵਾ ਕੇ ਬਿਲਕੁਲ ਫ੍ਰੀ ਆਫ ਕਾਸਟ ਜਿਹੜੀ ਐਜੂਕੇਸ਼ਨ ਦਿੱਤੀ ਜਾਂਦੀ ਹੈ ਸਰਕਾਰ ਵੱਲੋਂ, ਉਹਦਾ ਫਾਇਦਾ ਲੈਣ। ਸੋ ਇਹਦੇ ਲਈ ਅਸੀਂ ਲੋਕਾਂ ਨੂੰ ਅਪੀਲ ਕਰਨ ਲਈ ਇੱਥੇ ਸਾਰੇ ਇਕੱਤਰ ਹੋਏ ਹਾਂ ਆਪਣੀ ਟੀਮ ਨਾਲ। ਲੋਕ ਇੱਥੇ ਕਾਫੀ ਗਿਣਤੀ ਦੇ ਵਿੱਚ ਪਹੁੰਚੇ ਆ ਜੀ ਸਾਡੀ ਗੱਲਬਾਤ ਸੁਣਨ ਲਈ। ਮੇਰੇ ਵੀਰ, ਮੇਰੀਆਂ ਭੈਣਾਂ ਸਾਰੇ ਇੱਥੇ ਪਹੁੰਚੇ ਆ ਤੇ ਮੌਕੇ 'ਤੇ ਹੀ ਉਹਨਾਂ ਦੀਆਂ ਮੁਸ਼ਕਲਾਂ ਵੀ ਸੁਣੀਆਂ ਗਈਆਂ ਤੇ ਮੌਕੇ 'ਤੇ ਹੀ ਉਹਨਾਂ ਦਾ ਹੱਲ ਵੀ ਕੀਤਾ ਗਿਆ। ਔਰ ਟੀਚਰਸ ਨੂੰ ਵੀ ਅਸੀਂ ਇਹੀ ਹਦਾਇਤ ਕੀਤੀ ਗਈ ਹੈ ਕਿ ਸਾਡੀ ਪ੍ਰਾਇਓਰਟੀ ਸਾਡੇ ਬੱਚੇ ਆ, ਸਾਡੇ ਇਲਾਕਾ ਨਿਵਾਸੀ ਆ। ਅਸੀਂ ਬੱਚਿਆਂ ਨੂੰ ਸਹੂਲਤਾਂ ਦੇਣ ਲਈ, ਸੁਵਿਧਾ ਦੇਣ ਲਈ, ਪੜ੍ਹਾਈ ਦੇਣ ਲਈ ਇੱਥੇ ਬੈਠੇ ਆ ਤੇ ਸਾਨੂੰ ਹਰ ਹੀਲੇ ਉਹਨਾਂ ਦੀ ਹਰ ਇੱਕ ਮੁਸ਼ਕਲ ਨੂੰ ਸਮਝਦੇ ਹੋਏ ਉਹਨਾਂ ਦੀ ਬਿਹਤਰੀ ਲਈ ਸਾਨੂੰ ਕੰਮ ਕਰਨਾ ਚਾਹੀਦਾ। ਇਹੀ ਸਖਤ ਹਦਾਇਤ ਮੇਰੇ ਵੱਲੋਂ ਸਾਰੇ ਹੀ ਟੀਚਰ ਸਾਹਿਬਾਨਾਂ ਨੂੰ ਇੱਥੇ ਦਿੱਤੀ।
ਇੱਕ ਮੈਡਮ ਜੀ ਹੋਰ ਸਵਾਲ ਹੈ, ਜਿਵੇਂ ਆਮ ਦੁਕਾਨਦਾਰੀ ਵਾਲੇ ਵਾਂਗੂ ਸਕੂਲ ਚੱਲਦੇ ਨੇ, ਉਹਨਾਂ ਦੇ ਰੋਜ਼ ਪਿੰਡਾਂ 'ਚ, ਹਰ ਇੱਕ ਪਿੰਡਾਂ ਦੇ ਵਿੱਚ ਸਕੂਲ ਦੀ ਬੱਚੇ ਲਿਜਾਣ ਲਈ ਆਉਂਦੇ ਨੇ ਆਪੋ ਆਪ।
ਹਾਂਜੀ, ਉਹ ਹਾਂਜੀ, ਸਾਡੇ ਵੱਲੋਂ ਇਹ ਉਪਰਾਲਾ ਵਾ ਕਿ ਇੱਕ ਤਾਂ ਨੰਬਰ 1 ਅਸੀਂ ਆਪਣੇ ਟੀਚਰਸ ਨੂੰ ਇਹ ਹਦਾਇਤ ਕੀਤੀ ਹੈ ਵੀ ਇਹ ਜਿਹੜੇ ਛੋਟੇ ਛੋਟੇ ਪ੍ਰਾਈਵੇਟ ਸਕੂਲ ਖੁੱਲ੍ਹੇ ਆ, ਇਹਨਾਂ ਦੇ ਵਿੱਚ ਜਿਹੜੇ ਬੱਚੇ ਪੜ੍ਹਦੇ ਆ, ਉਹਨਾਂ ਦੇ ਮਾਪਿਆਂ ਤੱਕ ਪਹੁੰਚ ਕਰਕੇ ਉਹਨਾਂ ਨੂੰ ਦੱਸੋ ਵੀ ਇਹ ਪ੍ਰਾਈਵੇਟ ਸਕੂਲਾਂ ਵਿੱਚ ਜਿਹੜੇ ਟੀਚਰ ਪੜ੍ਹਾਉਂਦੇ ਆ, ਉਹ ਨਾ ਤਾਂ ਵੈਲ ਕੁਆਲੀਫਾਈਡ ਆ, ਨਾ ਉਹਨਾਂ ਨੂੰ ਕੋਲ ਕੋਈ ਟ੍ਰੇਨਿੰਗ ਆ।
ਆਪਣੇ ਵੱਲੋਂ ਵੀ ਕੋਈ ਉਪਰਾਲਾ?
ਅਤੇ ਸਾਡੇ ਸਰਕਾਰੀ ਸਕੂਲਾਂ ਵਿੱਚ ਦੇਖੋ, TET ਇੱਕ ਟੈਸਟ ਹੁੰਦਾ ਜਿਹਨੂੰ ਕਿ ਕਲੀਅਰ ਕਰਨਾ ਬਹੁਤ ਮੁਸ਼ਕਿਲ ਗੱਲ ਹੈ। ਸਾਡੇ ਕੋਲ ਟੈਟ ਕਲੀਅਰ ਟੀਚਰ ਆ ਔਰ ਬਕਾਇਦਾ ਉਹਨਾਂ ਦੀ ਪੂਰੀ ਸਕਰੂਟਨੀ ਹੁੰਦੀ ਆ, ਇੰਟਰਵਿਊ ਹੁੰਦੀ ਆ, ਟੈਸਟ ਹੁੰਦਾ ਵਾ, ਟੈਸਟ ਕਲੀਅਰ ਕਰਕੇ ਸਾਡੇ ਕੋਲ ਪਹੁੰਚਦੇ ਆ। ਅਤੇ ਮੋਰਓਵਰ ਅਸੀਂ ਇਹ ਵੀ BPO ਸਾਹਿਬਾਨ ਨੂੰ ਵੀ ਮੈਂ ਹਦਾਇਤ ਕਰਕੇ ਚੱਲੀ ਹਾਂ ਕਿ ਜਿਹੜੇ ਵੀ ਇਹ ਛੋਟੇ ਛੋਟੇ ਸਕੂਲ ਇੱਥੇ ਬਿਨਾਂ ਮਾਨਤਾ ਦੇ ਖੁੱਲ੍ਹੇ ਹੋਏ ਆ, ਉਹਨਾਂ ਦੀ ਰਿਪੋਰਟ, ਉਹਨਾਂ ਨੂੰ ਚੈੱਕ ਕਰਕੇ ਰਿਪੋਰਟ ਸਾਨੂੰ ਦਿੱਤੀ ਜਾਵੇ ਤਾਂ ਜੋ ਅਸੀਂ ਸਰਕਾਰ ਨੂੰ ਕਹਿ ਕੇ ਉਹਨਾਂ ਸਕੂਲਾਂ ਨੂੰ ਬੰਦ ਕਰਵਾਈਏ। ਅਤੇ ਇਹਨਾਂ ਸਕੂਲਾਂ ਨੇ ਹੀ ਅਸਲ ਦੇ ਵਿੱਚ ਐਜੂਕੇਸ਼ਨ ਸਿਸਟਮ ਨੂੰ ਢਾਹ ਲਾਈ ਹੋਈ ਹੈ ਜਿਹੜੀ, ਉਹਨਾਂ ਸਕੂਲਾਂ ਨੂੰ ਬੰਦ ਕਰਵਾਉਣ ਲਈ ਮੈਂ ਇਲਾਕਾ ਨਿਵਾਸੀਆਂ ਨੂੰ ਵੀ ਅਪੀਲ ਕੀਤੀ ਹੈ ਕਿ ਉਹਨਾਂ ਸਕੂਲਾਂ ਦੀ ਬਜਾਏ ਤੁਸੀਂ ਸਾਡੇ ਸਕੂਲਾਂ 'ਚ ਆਓ। ਉੱਥੇ ਜਿਹੜੀ ਇੰਨੀ ਹੈਵੀ ਫੀਸ ਦੇ ਕੇ ਤੁਸੀਂ ਆਪਣੀ ਜੇਬ ਦਾ ਵੀ ਨੁਕਸਾਨ ਕਰਾਉਂਦੇ ਹੋ, ਉਹਦੇ ਤੋਂ ਵੀ ਅਗਰ ਬਚਣਾ ਹੈ ਤਾਂ ਸਰਕਾਰੀ ਸਕੂਲਾਂ ਵਾਲੇ ਪਾਸੇ ਆਓ, ਬਿਲਕੁਲ ਫ੍ਰੀ ਆਫ ਕੋਸਟ ਆ। ਹੁਣ ਉਹ ਸਰਕਾਰੀ ਸਕੂਲ ਉਹ ਨਹੀਂ ਰਹੇ ਜਿਹੜੇ ਅੱਗੇ 20-25 ਸਾਲ ਪੁਰਾਣੇ ਹੁੰਦੇ ਸੀਗੇ। ਹੁਣ ਸਰਕਾਰ ਨੇ, ਡਿਪਾਰਟਮੈਂਟ ਨੇ ਹਰ ਤਰ੍ਹਾਂ ਦੀ ਸਹੂਲਤਾਂ ਮੁਹੱਈਆ ਕਰਾਈਆਂ ਹੋਈਆਂ, ਵੈਲ ਕੁਆਲੀਫਾਈਡ ਟੀਚਰ ਆ, ਐਵਰੀਥਿੰਗ। ਹੁਣ ਜਿਵੇਂ ਮੈਂ ਇਸੇ ਸਕੂਲ 'ਚ ਖੜ੍ਹੀ ਹਾਂ, ਮੈਂ ਹੁਣੇ ਆਪਣੀ ਟੀਮ ਨੂੰ ਕਿਹਾ ਵੀ ਵਾਸ਼ਰੂਮ ਇਸ ਸਕੂਲ ਦੇ ਚੈੱਕ ਕਰਕੇ ਆਓ, ਤਾਂ ਮੈਨੂੰ ਬਲਦੇਵ ਸਿੰਘ ਜੀ ਨੇ ਖੜ੍ਹੇ ਔਰ ਪੂਰੀ ਰਿਪੋਰਟ ਦਿੱਤੀ ਹੈ ਵੀ ਇਹ ਨੀਟ ਐਂਡ ਕਲੀਨ ਵਾਸ਼ਰੂਮ ਹੈਗੇ ਆ ਅਤੇ ਪਾਣੀ ਦੀ ਸੁਵਿਧਾ ਉਹਦੇ ਵਿੱਚ ਹੈਗੀ ਆ, ਪ੍ਰੋਪਰ ਸਾਰਾ ਕੁਛ ਹੈਗਾ। ਸੋ ਇਹੀ ਜੋ ਸਹੂਲਤਾਂ ਪ੍ਰਾਈਵੇਟ ਸਕੂਲਾਂ 'ਚ ਮਿਲ ਰਹੀਆਂ, ਸਾਡੇ ਸਰਕਾਰੀ ਸਕੂਲਾਂ 'ਚ ਕਿਸੇ ਪ੍ਰਕਾਰ ਦੀ ਕੋਈ ਕਮੀ ਨਹੀਂ ਹੈ। ਲੋਕਾਂ ਦੇ ਮਨਾਂ ਵਿੱਚ ਜਿਹੜਾ ਵਹਿਮ ਆ, ਉਹਨੂੰ ਹੁਣ ਮੈਂ ਤੁਹਾਡੇ ਰਾਹੀਂ ਵੀ ਅਪੀਲ ਕਰੂੰਗੀ ਕਿ ਮੀਡੀਆ 'ਚ ਵੀ ਤੁਸੀਂ ਵੀ ਪ੍ਰਚਾਰ ਕਰੋ ਕਿ ਲੋਕ ਆਉਣ, ਇੱਥੇ ਦੇਖਣ, ਇਹਨੂੰ ਚੰਗੀ ਤਰ੍ਹਾਂ ਨਾਲ ਹਰ ਇੱਕ ਕੋਰਨਰ ਤੋਂ ਸਕੂਲ ਨੂੰ ਵਿਜ਼ਿਟ ਕਰਨ ਅਤੇ ਮੇਰੇ ਖਿਆਲ 'ਚ ਉਹਨਾਂ ਦਾ ਵਹਿਮ ਦੂਰ ਹੋਊਗਾ। ਸਰਕਾਰੀ ਸਕੂਲਾਂ ਵੱਲ ਹੁਣ ਆਪਣਾ ਵਿਸ਼ਵਾਸ ਉਹਨਾਂ ਨੂੰ ਬਣਾਉਣਾ ਹੀ ਚਾਹੀਦਾ।
ਇੱਕ ਮੈਡਮ ਜੀ ਹੋਰ ਆ, ਜਿਹੜਾ ਆਪਣਾ ਸਰਕਾਰੀ ਸਕੂਲ ਦਾ ਸਰਟੀਫਿਕੇਟ ਆ ਤੇ ਪ੍ਰਾਈਵੇਟ ਸਕੂਲ ਦਾ ਜਿਹੜਾ ਸਰਟੀਫਿਕੇਟ ਆ, ਉਹ 'ਚ ਵੀ ਕੋਈ ਹੁੰਦਾ?
ਵੈਸੇ ਤਾਂ ਚਲੋ ਇਹ ਗੱਲ ਨਹੀਂ ਹੁੰਦੀ ਹੈਗੀ, ਪਰ ਜੇ ਉਹ ਸਕੂਲ ਮਾਨਤਾ ਪ੍ਰਾਪਤ ਹੀ ਨਹੀਂ ਹੈਗਾ ਤੇ ਉਹ ਪੇਪਰ ਹੀ ਨਹੀਂ ਲੈ ਸਕਦਾ, ਅਤੇ ਉਹ ਹੋਰ ਹੋਰ ਸਕੂਲਾਂ ਦੇ ਵਿੱਚ ਟਾਈ ਅਪ ਕਰਕੇ ਪੇਪਰ ਲੈਂਦੇ ਆ ਅਤੇ ਬੱਚੇ ਨੂੰ ਉਸ ਸਕੂਲ ਤੋਂ ਕਿਸੇ ਹੋਰ ਸਕੂਲ 'ਚ ਜਾਣਾ ਪੈਂਦਾ। ਮਾਪੇ ਇਸ ਗੱਲ ਦੀ ਅਹਿਮੀਅਤ ਨੂੰ ਸਮਝਦੇ ਨਹੀਂ ਹੈਗੇ, ਜਦੋਂ ਕਿ ਸਰਕਾਰੀ ਸਕੂਲ ਦਾ ਜਿਹੜਾ ਬੱਚਾ ਵਾ ਉਹਦੀ ਪੂਰੀ ਦੀ ਪੂਰੀ ਜ਼ਿੰਮੇਵਾਰੀ ਡਿਪਾਰਟਮੈਂਟ ਦੀ ਹੈ, ਉਹਦੇ ਟੀਚਰਸ ਦੀ ਹੈ, ਉਹਦੇ ਸਰਟੀਫਿਕੇਟ ਦੀ ਪੂਰੀ ਮਾਨਤਾ ਹੈ। ਪ੍ਰਾਈਵੇਟ ਸਕੂਲਾਂ ਦੇ ਵਿੱਚ ਉਹ ਜਿਹੜੀ ਚੀਜ਼ ਆ, ਉਹ ਮੈਨੂੰ ਲੱਗਦਾ ਕਿਤੇ ਨਾ ਕਿਤੇ ਉਹ ਪੂਰੇ ਪੈਰਾਮੀਟਰਸ ਉਹ ਪੂਰੇ ਨਹੀਂ ਕਰਦੇ।
ਧੰਨਵਾਦ ਮੈਡਮ।